ਅਗਰ ਉਹ ਬੇਕਸੂਰ ਫਸਾਇਆ ਗਿਆ ਤੇ ਫਿਰ ਦੁਨੀਆ ਦੀ ਕੋਈ ਤਾਕਤ ਉਹਨੂੰ ਜੇਲ੍ਹ ਦੇ ਅੰਦਰ ਬੰਨ੍ਹ ਕੇ ਨਹੀਂ ਰੱਖ ਸਕਦੀ, ਭਾਵੇਂ ਪੂਰਾ ਜ਼ਮਾਨਾ ਵੀ ਖਿਲਾਫ ਹੋ ਜਾਵੇ, ਪਰ ਸਰਵ ਸ਼ਕਤੀਮਾਨ ਦੇ ਸਾਹਮਣੇ ਕੋਈ ਤਾਕਤ ਠਹਿਰ ਨਹੀਂ ਸਕਦੀ। ਔਰ ਅਗਰ ਉਹ ਬੇਕਸੂਰ ਹੈ ਤੇ ਖੁਦਾਵੰਦ ਖੁਦਾ ਉਹਨੂੰ ਬਾਇੱਜ਼ਤ ਉੱਥੋਂ ਲੈ ਕੇ ਆਵੇਗਾ ਔਰ ਦੁਬਾਰਾ ਉਹਦੇ ਮਕਾਮ ਤੇ ਉਹਨੂੰ ਖੜਿਆਂ ਕਰੇਗਾ। ਬਜਿੰਦਰ ਨੂੰ ਮਿਲੀ ਸਜ਼ਾ ਦੇ ਲਈ ਮੈਨੂੰ ਕੋਈ ਖੁਸ਼ੀ ਨਹੀਂ ਹੈ। ਔਰ ਜਦੋਂ ਇਹ 2018 ਦੇ ਵਿੱਚ ਇਹਦੇ ਉੱਤੇ ਕੇਸ ਵੀ ਦਰਜ ਹੋਇਆ ਸੀਗਾ ਔਰ ਜਦੋਂ ਉਸ ਕੁੜੀ ਨੇ ਇਹਦੇ ਉੱਤੇ ਇਲਜ਼ਾਮ ਵੀ ਲਗਾਇਆ ਸੀ, ਮੈਂ ਉਦੋਂ ਵੀ ਇਹਦੇ ਹੱਕ ਦੇ ਵਿੱਚ ਵੀਡੀਓ ਪਾਈ ਸੀਗੀ ਕਿ ਇਹ ਸਾਰੀ ਬਰੀਕੀ ਦੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇੱਕ ਤੇ ਜਿਹੜੇ ਸਵਾਦ ਲੈ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਵੀ ਆਪਣੇ ਆਪ ਦੇ ਉੱਤੇ ਗੌਰ ਕਰੀਏ। ਸਵਾਦ ਲੈਣ ਵਾਲਿਆਂ ਵਿੱਚੋਂ ਬਹੁਤੇ ਆਪ ਵੀ ਜਨਾਹਕਾਰ ਹੀ ਹੈ। ਸੋ ਅਸੀਂ ਕੋਰਟ ਦੇ ਫੈਸਲੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜੋ ਕੁਝ ਵੀ ਉਹਨਾਂ ਨੇ ਕੀਤਾ ਜਾਂ ਜੋ ਵੀ ਫੈਸਲਾ ਦਿੱਤਾ ਹੈ, ਉਹਦੀ ਇੱਕ ਜੱਜਮੈਂਟ ਕਾਪੀ ਹੁੰਦੀ ਹੈ, ਜਿਹਦੇ 'ਚ ਉਹ ਸਾਰੇ ਤੱਥਾਂ ਦੇ ਬਾਰੇ 'ਚ ਲਿਖਿਆ ਹੁੰਦਾ, ਕਿਉਂ ਕਿਉਂ ਔਰ ਕਿਹੜੀ ਕਿਹੜੀ ਵਜ੍ਹਾ ਨੂੰ ਧਿਆਨ 'ਚ ਰੱਖਦੇ ਹੋਏ ਇਹ ਸਜ਼ਾ ਸੁਣਾਈ ਗਈ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੇ ਵੀ ਲੋਕ ਬਜਿੰਦਰ ਦੀ ਗੱਲ ਨੂੰ ਲੈ ਕੇ ਕ੍ਰਿਸਚੀਅਨਿਟੀ ਦੇ ਉੱਤੇ ਉਂਗਲੀ ਚੁੱਕਦੇ ਆ, ਉਹ ਆਪਣੇ ਗਿਰੇਬਾਨ 'ਚ ਝਾਤੀ ਮਾਰਨ। ਸੋ ਆਪਣੇ ਆਪ ਨੂੰ ਪਹਿਲਾਂ ਸੁਧਾਰੋ, ਆਪਣਿਆਂ ਨੂੰ ਸੁਧਾਰ ਲਓ ਤੁਸੀਂ, ਇੰਨਾ ਹੀ ਬਹੁਤ ਆ। ਅਸੀਂ ਬਜਿੰਦਰ ਦੀ ਨਾ ਅਸੀਂ ਉਹਦੇ ਪੱਖ ਦੇ ਵਿੱਚ ਆ, ਨਾ ਉਹਦੀ ਖਿਲਾਫਤ ਦੇ ਵਿੱਚ ਆ। ਉਹਨੇ ਜੋ ਕੀਤਾ ਹੈ, ਕੋਰਟ ਨੇ ਉਹਨੂੰ ਸਜ਼ਾ ਦਿੱਤੀ ਆ। ਅਗਰ ਉਹ ਨਹੀਂ ਕੀਤਾ ਤੇ ਅੱਗੇ ਬਰੀ ਹੋ ਜਾਊਗਾ। ਸਿੰਪਲ ਜਿਹੀ ਗੱਲ ਹੈ। ਕੱਲ੍ਹ ਨੂੰ ਅਗਰ ਉਹਨੂੰ ਹਾਈ ਕੋਰਟ ਬਰੀ ਕਰ ਦਿੰਦੀ, ਫਿਰ ਤੁਸੀਂ ਕੀ ਕਹੋਗੇ? ਫਿਰ ਕੀ ਕਹੋਗੇ? ਨਹੀਂ, ਕਾਨੂੰਨ ਵਿਕ ਗਿਆ ਸੀਗਾ ਤੇ ਅੱਜ ਕਾਨੂੰਨ ਨੇ ਸਜ਼ਾ ਦੇ ਦਿੱਤੀ ਤੇ ਕਾਨੂੰਨ ਠੀਕ ਹੋ ਗਿਆ। ਹਾਂਜੀ, ਪ੍ਰੇਜ਼ the Lord. ਸਾਰਿਆਂ ਨੂੰ ਜੈ ਮਸੀਹ ਕੀ। ਖੁਦਾਵੰਦ ਖੁਦਾ ਦਾ ਸ਼ੁਕਰ ਕਰਦੇ ਹਾਂ ਅੱਜ ਦੇ ਇਸ ਸਮੇਂ ਦੇ ਲਈ। ਔਰ ਜਿਵੇਂ ਤੁਸੀਂ ਜਾਣਦੇ ਹੋ, ਅੱਜ ਦੀ ਇਸ ਵੀਡੀਓ ਨੂੰ ਜਿਹੜਾ ਬਣਾਉਣ ਦਾ ਮਕਸਦ ਆ, ਉਹ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਸਾਹਮਣੇ ਆਏ ਆ, ਉਹਨਾਂ ਨੂੰ ਲੈ ਕੇ ਆ। ਸੋ ਤੁਸੀਂ ਜਾਣਦੇ ਹੋ ਕਿ ਬਜਿੰਦਰ ਸਿੰਘ ਨੂੰ ਸੈਸ਼ਨ ਕੋਰਟ ਵੱਲੋਂ ਪੂਰੀ ਉਮਰ ਦੀ ਸਜ਼ਾ ਦਿੱਤੀ ਗਈ ਹੈ। ਅਦਾਲਤ ਵੱਲੋਂ ਦੱਸਿਆ ਗਿਆ ਕਿ ਆਖਰੀ ਸਾਹ ਤੱਕ ਉਹ ਜੇਲ੍ਹ ਦੇ ਵਿੱਚ ਹੀ ਰਹੇਗਾ। 2018 ਤੋਂ ਇਹ ਕੇਸ ਚੱਲ ਰਿਹਾ ਸੀਗਾ ਔਰ ਲਗਭਗ 7 ਕੁ ਸਾਲ ਬਾਅਦ ਕੋਰਟ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ।
ਸੋ ਅਸੀਂ ਕੋਰਟ ਦੇ ਫੈਸਲੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜੋ ਕੁਝ ਵੀ ਉਹਨਾਂ ਨੇ ਕੀਤਾ ਜਾਂ ਜੋ ਵੀ ਫੈਸਲਾ ਦਿੱਤਾ ਹੈ, ਉਹਦੀ ਇੱਕ ਜੱਜਮੈਂਟ ਕਾਪੀ ਹੁੰਦੀ ਹੈ, ਜਿਹਦੇ 'ਚ ਉਹ ਸਾਰੇ ਤੱਥਾਂ ਦੇ ਬਾਰੇ 'ਚ ਲਿਖਿਆ ਹੁੰਦਾ, ਕਿਉਂ ਕਿਉਂ ਔਰ ਕਿਹੜੀ ਕਿਹੜੀ ਵਜ੍ਹਾ ਨੂੰ ਧਿਆਨ 'ਚ ਰੱਖਦੇ ਹੋਏ ਇਹ ਸਜ਼ਾ ਸੁਣਾਈ ਗਈ ਹੈ। ਔਰ ਇਹ ਕੋਈ ਜ਼ਿਆਦਾ ਆਪਾਂ ਕਹੀਏ ਵੀ ਕੋਈ ਨਾ ਤੇ ਕੋਈ ਜ਼ਿਆਦਾ ਖੁਸ਼ੀ ਦੀ ਗੱਲ ਹੈ ਔਰ ਨਾ ਹੀ ਇਹਦੇ ਉੱਤੇ ਜ਼ਿਆਦਾ ਕੋਈ ਅਫਸੋਸ ਵੀ ਕਰਨ ਦੀ ਲੋੜ ਹੈ, ਕਿਉਂਕਿ ਜੇ ਤੇ ਜਿਵੇਂ ਇੱਕ ਧੜਾ ਕਹਿ ਰਿਹਾ ਕਿ ਨਹੀਂ, ਉਹ ਬੇਕਸੂਰ ਆ, ਉਹਦੇ ਨਾਲ ਜ਼ਿਆਦਤੀ ਹੋਈ ਹੈ, ਅਗਰ ਕੋਈ ਐਸੀ ਗੱਲ ਹੈ ਤੇ ਖੁਦਾਵੰਦ ਖੁਦਾ ਸਰਵ ਸ਼ਕਤੀਮਾਨ ਹੈ ਔਰ ਉਹ ਸਭ ਕੁਝ ਕਰਨ ਦੀ ਕੁਦਰਤ ਰੱਖਦਾ ਹੈ। ਅਗਰ ਉਹ ਬੇਕਸੂਰ ਫਸਾਇਆ ਗਿਆ ਤੇ ਫਿਰ ਦੁਨੀਆ ਦੀ ਕੋਈ ਤਾਕਤ ਉਹਨੂੰ ਜੇਲ੍ਹ ਦੇ ਅੰਦਰ ਬੰਨ੍ਹ ਕੇ ਨਹੀਂ ਰੱਖ ਸਕਦੀ, ਭਾਵੇਂ ਪੂਰਾ ਜ਼ਮਾਨਾ ਵੀ ਖਿਲਾਫ ਹੋ ਜਾਵੇ, ਪਰ ਸਰਵ ਸ਼ਕਤੀਮਾਨ ਦੇ ਸਾਹਮਣੇ ਕੋਈ ਤਾਕਤ ਠਹਿਰ ਨਹੀਂ ਸਕਦੀ। ਔਰ ਅਗਰ ਉਹ ਬੇਕਸੂਰ ਹੈ ਤੇ ਖੁਦਾਵੰਦ ਖੁਦਾ ਉਹਨੂੰ ਬਾਇੱਜ਼ਤ ਉੱਥੋਂ ਲੈ ਕੇ ਆਵੇਗਾ ਔਰ ਦੁਬਾਰਾ ਉਹਦੇ ਮਕਾਮ ਤੇ ਉਹਨੂੰ ਖੜਿਆ ਕਰੇਗਾ। ਔਰ ਅਗਰ ਉਹ ਕਸੂਰਵਾਰ ਆ ਤੇ ਅਸੀਂ ਇਹ ਵੀ ਜਾਣਦੇ ਹਾਂ ਕਿ ਵਚਨ ਦੇ ਅਨੁਸਾਰ ਖੁਦਾਵੰਦ ਖੁਦਾ ਧਰਮੀਆਂ ਦਾ ਖੁਦਾ ਆ, ਗੁਨਾਹਗਾਰਾਂ ਦਾ ਖੁਦਾ ਨਹੀਂ ਹੈ। ਸੋ ਇਹਦੇ ਉੱਤੇ ਸਾਨੂੰ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ ਜ਼ਿਆਦਾ। ਕੁਝ ਲੋਕ ਸਵਾਦ ਲੈ ਰਹੇ ਆ, ਉਹਨੂੰ ਸਜ਼ਾ ਹੋਈ ਆ ਤੇ ਇਸ ਚੀਜ਼ ਦਾ ਕੁਝ ਲੋਕ ਸਵਾਦ ਲੈ ਰਹੇ ਆ। ਬਹੁਤੇ ਲੋਕਾਂ ਨੇ ਮੈਨੂੰ ਵੀ ਸੰਪਰਕ ਕੀਤਾ ਤੇ ਪੁੱਛ ਰਹੇ ਸੀਗੇ ਵੀ ਇਸ ਵਾਰੀ ਤੁਸੀਂ ਕਿਉਂ ਖਾਮੋਸ਼ ਹੋ ਤੇ ਤੁਸੀਂ ਕਿਉਂ ਕੁਝ ਬੋਲ ਨਹੀਂ ਰਹੇ। ਸੋ ਸਭ ਲੋਕਾਂ ਦੇ ਲਈ ਮੇਰਾ ਇਹ ਜਵਾਬ ਆ, ਮੈਂ ਸਵਾਦ ਲੈਣ ਦੇ ਲਈ ਕੋਈ ਵੀਡੀਓ ਨਹੀਂ ਪਾਉਂਦਾ, ਨਾ ਮੇਰੀ ਕਿਸੇ ਵੀ ਸੇਵਕ ਦੇ ਨਾਲ ਕੋਈ ਪਰਸਨਲ ਰੰਜਿਸ਼ ਹੈ। ਅਗਰ ਕਿਤੇ ਕੋਈ ਵਿਰੋਧਤਾ ਦੇ ਲਈ ਅਸੀਂ ਕੋਈ ਵੀਡੀਓ ਪਾਉਂਦੇ ਆ ਜਾਂ ਕਿਤੇ ਵਿਰੋਧ ਕਰਦੇ ਆ ਤੇ ਉਹ ਸਿਰਫ ਔਰ ਸਿਰਫ ਤਾਲੀਮ ਨੂੰ ਲੈ ਕੇ ਹੁੰਦਾ ਹੈ। ਜਦੋਂ ਸਾਨੂੰ ਲੱਗਦਾ ਹੈ ਕਿ ਕੋਈ ਵੀ ਸ਼ਖਸ ਬਾਈਬਲ ਦੀ ਤਾਲੀਮ ਦੇ ਖਿਲਾਫ ਕੁਝ ਕਰ ਰਿਹਾ ਆ, ਉਹ ਡਟ ਕੇ ਅਸੀਂ ਉਹਦਾ ਵਿਰੋਧ ਕਰੀਦਾ ਹੈ। ਬਜਿੰਦਰ ਦੇ ਨਾਲ ਮੇਰੀ ਕੋਈ ਪਰਸਨਲ ਰੰਜਿਸ਼ ਨਹੀਂ, ਬਜਿੰਦਰ ਨੂੰ ਮਿਲੀ ਸਜ਼ਾ ਦੇ ਲਈ ਮੈਨੂੰ ਕੋਈ ਖੁਸ਼ੀ ਨਹੀਂ ਹੈ। ਔਰ ਜਦੋਂ ਇਹ 2018 ਦੇ ਵਿੱਚ ਇਹਦੇ ਉੱਤੇ ਕੇਸ ਵੀ ਦਰਜ ਹੋਇਆ ਸੀਗਾ ਔਰ ਜਦੋਂ ਉਸ ਕੁੜੀ ਨੇ ਇਹਦੇ ਉੱਤੇ ਇਲਜ਼ਾਮ ਵੀ ਲਗਾਇਆ ਸੀ, ਮੈਂ ਉਦੋਂ ਵੀ ਇਹਦੇ ਹੱਕ ਦੇ ਵਿੱਚ ਵੀਡੀਓ ਪਾਈ ਸੀਗੀ ਕਿ ਇਹ ਸਾਰੀ ਬਰੀਕੀ ਦੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਕਾਨੂੰਨ ਚਾਹੀਦਾ ਕਿ ਅਗਰ ਕਿਸੇ ਦੀ ਸਾਜ਼ਿਸ਼ ਆ ਤੇ ਉਸ ਸਾਜ਼ਿਸ਼ਕਰਤਾ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਅਗਰ ਇਹ ਦੋਸ਼ੀ ਹੈ ਤੇ ਫਿਰ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਸ ਲਈ ਪਹਿਲਾਂ ਮੈਂ ਕਲੀਅਰ ਕਰ ਦਵਾਂ, ਫਿਰ ਦੱਸਣਾ ਚਾਹੁੰਦਾ, ਬਜਿੰਦਰ ਦੇ ਨਾਲ ਮੇਰੀ ਕੋਈ ਵੀ ਪਰਸਨਲ ਰੰਜਿਸ਼ ਨਹੀਂ ਹੈ ਔਰ ਇਸ ਮਿਲੀ ਹੋਈ ਸਜ਼ਾ ਦੇ ਕਾਰਨ ਮੈਨੂੰ ਕੋਈ ਖੁਸ਼ੀ ਵੀ ਨਹੀਂ ਹੈ, ਬਲਕਿ ਮੈਂ ਉਹਦੇ ਲਈ ਪ੍ਰਾਰਥਨਾ ਉਦੋਂ ਦਾ ਕਰ ਰਿਹਾ ਕਿ ਪ੍ਰਭੂ, ਅਗਰ ਤੇ ਤੇਰਾ ਬੰਦਾ ਕਸੂਰਵਾਰ ਆ, ਫਿਰ ਨਹੀਂ ਅਸੀਂ ਕਹਿੰਦੇ ਵੀ ਤੂੰ ਕੋਈ ਉਹਦੀ ਮਦਦ ਕਰ ਜਾਂ ਕੋਈ ਉਹਦੀ ਹੈਲਪ ਕਰ, ਪਰ ਜੇ ਉਹ ਬੇਕਸੂਰ ਆ ਤੇ ਫਿਰ ਤੂੰ ਉਹਨੂੰ ਇੱਜ਼ਤ ਦੇ ਨਾਲ ਬਾਹਰ ਲੈ ਕੇ ਆ। ਸੋ ਇਸ ਲਈ ਵਿਸ਼ਾ ਬਜਿੰਦਰ ਦਾ ਨਹੀਂ ਹੈ ਅੱਜ ਦੀ ਇਸ ਵੀਡੀਓ ਦਾ। ਵਿਸ਼ਾ ਇਹ ਹੈ, ਇੱਕ ਤੇ ਜਿਹੜੇ ਸਵਾਦ ਲੈ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਵੀ ਆਪਣੇ ਆਪ ਦੇ ਉੱਤੇ ਗੌਰ ਕਰੀਏ। ਸਵਾਦ ਲੈਣ ਵਾਲਿਆਂ ਵਿੱਚੋਂ ਬਹੁਤੇ ਆਪ ਵੀ ਜਨਾਹਕਾਰ ਹੀ ਹੈ। ਸੋ ਮੈਂ ਕਿਸੇ ਦਾ ਕੱਚਾ ਚਿੱਠਾ ਨਹੀਂ ਖੋਲ੍ਹਣਾ ਚਾਹੁੰਦਾ, ਕੌਣ ਕਿੱਦਾਂ ਦਾ ਹੈਗਾ। ਔਰ ਮੈਂ ਸਿਰਫ ਇਹੀ ਕਹਾਂਗਾ, ਜੋ ਹੋ ਗਿਆ ਆ ਉਹ ਕਾਨੂੰਨ ਨੇ ਆਪਣੇ ਤਰੀਕੇ ਦੇ ਨਾਲ ਕੀਤਾ ਆ। ਤੁਸੀਂ ਕਿਰਪਾ ਆਪਣੀ ਜਿਹੜੀ ਹੈਗੀ ਆ ਤਰਕ ਵਿਤਰਕ ਨੂੰ ਲੈ ਕੇ ਤੇ ਜਿਹੜਾ ਤੁਸੀਂ ਦੋਸ਼ ਵਗੈਰਾ ਲਾਉਣ ਦੇ ਚੱਕਰ 'ਚ ਪਏ ਹੋਏ ਹੋ, ਉਹ ਤੋਂ ਗੁਰੇਜ਼ ਕਰੋ, ਕਿਉਂਕਿ ਵਚਨ 'ਚ ਲਿਖਿਆ, ਪੱਥਰ ਉਹੀ ਮਾਰੇ ਜਿਹਨੇ ਖੁਦ ਪਾਪ ਨਹੀਂ ਕੀਤਾ। ਸੋ ਅਗਰ ਬਜਿੰਦਰ ਦੇ ਵਿੱਚ ਇਹੋ ਜਿਹੀ ਕੋਈ ਕਮੀ ਸੀ ਤੇ ਬਹੁਤਿਆਂ ਦੇ ਵਿੱਚ ਬਹੁਤੀਆਂ ਹੋਰ ਵੀ ਕਈ ਕਿਸਮ ਦੀਆਂ ਕਮੀਆਂ ਹੋ ਸਕਦੀਆਂ ਆ। ਸੋ ਇਸ ਧਰਤੀ ਦੇ ਉੱਤੇ ਰਹਿੰਦਿਆਂ ਹੋਇਆਂ ਕੋਈ ਵੀ ਕਾਮਲ ਤੇ ਸਿੱਧ ਨਹੀਂ ਆ, ਅਸੀਂ ਸਭੇ ਹੀ ਦੌੜ ਦੇ ਵਿੱਚ ਆ। ਲੇਕਿਨ ਇਹ ਅਸੀਂ ਕਹਿ ਸਕਦੇ ਹਾਂ, ਅਗਰ ਕੋਈ ਕਵੇ ਕਿ ਚਲੋ ਉਹਦਾ ਜਿਹੜਾ ਉਹਦੇ ਤੇ ਦੋਸ਼ ਲੱਗਾ ਜਾਂ ਜਿਸ ਦੋਸ਼ 'ਚ ਉਹਨੂੰ ਸਜ਼ਾ ਹੋਈ ਆ, ਉਹ ਇੱਕ ਸ਼ਰਮਨਾਕ ਇੱਕ ਕਿੱਸਾ ਆ, ਉਹ ਤੋਂ ਵੀ ਅਸੀਂ ਅੱਖੀਆਂ ਨਹੀਂ ਫੇਰ ਸਕਦੇ। ਪਰ ਅਸੀਂ ਫਿਰ ਵੀ ਕਹਾਂਗੇ ਕਿ ਅਸੀਂ ਫਿਰ ਵੀ ਉਹਨੂੰ ਆਪਣੀ ਨਜ਼ਰ ਦੇ ਵਿੱਚ ਦੋਸ਼ੀ ਕਰਾਰ ਨਹੀਂ ਦੇ ਸਕਦੇ। ਕਿਉਂ? ਕਿਉਂਕਿ ਮੈਂ ਰਾਜਨੀਤੀ ਦੇ ਵਿੱਚ ਵੀ ਸਮਾਂ ਗੁਜ਼ਾਰਿਆ ਔਰ ਮੈਨੂੰ ਪਤਾ ਆ, ਹਜ਼ਾਰਾਂ ਹਜ਼ਾਰਾਂ ਬੇਗੁਨਾਹ ਲੋਕ ਸਜ਼ਾ ਪਾ ਜਾਂਦੇ ਆ ਔਰ ਹਜ਼ਾਰਾਂ ਹਜ਼ਾਰਾਂ ਕਸੂਰਵਾਰ ਲੋਕ ਜਿਹੜੇ ਆ ਉਹ ਬਰੀ ਹੋ ਜਾਂਦੇ ਆ। ਸੋ ਇਸ ਲਈ ਜੇ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ ਤੇ ਅਜੇ ਦਰਵਾਜ਼ੇ ਬੰਦ ਨਹੀਂ ਹੋਏ, ਅਜੇ ਹਾਈ ਕੋਰਟ ਦਾ ਰਾਹ ਖੁੱਲ੍ਹਾ ਆ, ਅਜੇ ਸੁਪਰੀਮ ਕੋਰਟ ਦਾ ਰਾਹ ਖੁੱਲ੍ਹਾ ਆ, ਬਹੁਤ ਕੁਝ ਅਜੇ ਬਾਕੀ ਆ। ਔਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਜਾ ਕੇ, ਉਹ ਸਾਰੀਆਂ ਅਦਾਲਤਾਂ ਵਿੱਚ ਜਾ ਕੇ ਵੀ ਅਗਰ ਉਹ ਗੁਨਾਹਗਾਰ ਠਹਿਰਦਾ ਆ ਤੇ ਫਿਰ ਸਾਨੂੰ ਖਾਮੋਸ਼ੀ ਧਾਰਨ ਦੀ ਲੋੜ ਆ, ਫਿਰ ਅਸੀਂ ਕਿਸੇ ਦਾ ਜਵਾਬ ਦੇਣ ਦੇ ਯੋਗ ਨਹੀਂ ਆ। ਪਰ ਅਜੇ ਉਹਨੂੰ ਦੋਸ਼ੀ ਸਮਝਦੇ ਹੋਏ ਉਹਦੇ ਉੱਤੇ ਕਿੰਤੂ ਪਰੰਤੂ ਕਰਨਾ ਜਾਂ ਉਹਦੀ ਖਿਲਾਫਤ ਵਿੱਚ ਵੀਡੀਓ ਪਾਉਣਾ, ਮੈਂ ਸਮਝਦਾ ਕੋਈ ਅਕਲ ਵਾਲੀ ਗੱਲ ਨਹੀਂ ਹੈ। ਸੋ ਅਗਲੀ ਗੱਲ ਆ ਜਾਂਦੇ ਆ ਕਿ ਇਸ ਗੱਲ ਨੂੰ ਲੈ ਕੇ ਜਿਹੜੇ ਗੈਰ ਮਸੀਹੀ ਲੋਕ ਆ, ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੁਛ ਨਾ ਕੁਛ ਬਹਾਨਾ ਹੀ ਲੱਭਦੇ ਸੀਗੇ ਤੇ ਜਿਹਨਾਂ ਨੂੰ ਵੱਧਦੀ ਹੋਈ ਮਸੀਹੀਅਤ ਦਾ ਬੜਾ ਦੁੱਖ ਸੀ ਔਰ ਕੰਡੇ ਵਾਂਗੂ ਚੁੱਭ ਰਿਹਾ ਸੀ ਉਹਨਾਂ ਦੇ, ਔਰ ਉਹ ਲੋਕ ਅੱਜ ਬੜੇ, ਉਹਨਾਂ ਦੇ ਚੈਨਲ ਬੜਾ ਸ਼ੋਰ ਸ਼ਰਾਬਾ ਪਾ ਰਹੇ ਆ, ਉਹਨਾਂ ਦੇ ਲੋਕ ਬੜੇ ਹੁੱਬ ਹੁੱਬ ਕੇ ਇਸ ਬਜਿੰਦਰ ਦੇ ਇਸ ਸਾਰੇ ਸਿਸਟਮ ਨੂੰ ਮੋਹਰੇ ਰੱਖਦਿਆਂ ਹੋਇਆਂ ਉਹ ਬੜਾ ਬੜਾ ਕ੍ਰਿਸਚੀਅਨਿਟੀ ਦੇ ਉੱਤੇ ਵੀ ਉਂਗਲਾਂ ਚੁੱਕ ਰਹੇ ਆ ਔਰ ਪ੍ਰਭੂ ਯਿਸੂ ਮਸੀਹ ਦੇ ਉੱਤੇ ਵੀ ਉਂਗਲਾਂ ਚੁੱਕ ਰਹੇ ਆ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ, ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ, ਉਹ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ।
ਸੋ ਖਾਸ ਕਰਕੇ ਕੁਝ ਮੂਰਖ ਕਿਸਮ ਦੇ ਸਿੱਖ ਸਮਾਜ ਚੋਂ ਜਿਹੜੇ ਲੋਕ ਆ, ਮੈਂ ਸਿੱਖ ਸਮਾਜ ਨੂੰ ਮੂਰਖ ਨਹੀਂ ਕਹਿ ਰਿਹਾ, ਸਿੱਖ ਸਮਾਜ ਦੇ ਵਿੱਚ ਜਿਹੜੇ ਮੂਰਖ ਕਿਸਮ ਦੇ ਲੋਕ ਆ, ਜਿਹੜੇ ਜਾਂ ਤੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣਾ ਚਾਹੁੰਦੇ ਹੁੰਦੇ ਜਾਂ ਧਰਮ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਆਪਣੇ ਹਿੱਤ ਵਿੱਚ ਕਰਨ ਲਈ ਦੂਜੇ ਧਰਮਾਂ ਦੇ ਉੱਤੇ ਉਂਗਲੀਆਂ ਚੁੱਕਦੇ ਆ, ਉਹਨਾਂ ਮੂਰਖ ਲੋਕਾਂ ਦੇ ਲਈ ਮੈਂ ਕੁਝ ਜ਼ਰੂਰ ਕਹਿਣਾ ਚਾਹਾਂਗਾ, ਜਿਹੜੇ ਬਜਿੰਦਰ ਦੇ ਇਸ ਕੇਸ ਨੂੰ ਬੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਹਨਾਂ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਨੂੰ ਆਪ ਇਹ ਸ਼ਰਮ ਚਾਹੀਦੀ ਆ ਕਿ ਉਹਨਾਂ ਦੇ ਆਪਣੇ ਗ੍ਰੰਥੀਆਂ ਦੀਆਂ ਕਿੱਡੀਆਂ ਕਿੱਡੀਆਂ ਵੱਡੀਆਂ ਕਰਤੂਤਾਂ, ਜਿਹੜਾ ਅਜੇ ਬਜਿੰਦਰ ਦੇ ਲਈ ਤੇ ਅਜੇ ਕੋਰਟ ਨੂੰ ਪਤਾ ਕੀ ਹੋਇਆ, ਪਬਲਿਕਲੀ ਅਜੇ ਮੀਡੀਆ ਦੇ ਵਿੱਚ ਉਹਦੀ ਕੋਈ ਵੀ ਐਸੀ ਹਰਕਤ ਨੂੰ ਨਹੀਂ ਪੇਸ਼ ਕੀਤਾ ਗਿਆ ਜਿਹੜਾ ਉਹਦੇ ਇਸ ਗੁਨਾਹ ਨੂੰ ਪ੍ਰਗਟ ਕਰਦਾ ਹੋਵੇ। ਇਹ ਤੇ ਕੋਰਟ ਜਾਣਦਾ, ਬਜਿੰਦਰ ਜਾਣਦਾ ਜਾਂ ਉਹਨਾਂ ਦੇ ਵਕੀਲ ਜਾਣਦੇ ਜਾਂ ਜਿਨ੍ਹਾਂ ਵਾਪਰਿਆ ਹੋਊਗਾ ਜਾਂ ਨਹੀਂ ਵਾਪਰਿਆ, ਇਹ ਤੇ ਉਹਨਾਂ ਨੂੰ ਪਤਾ ਹੈ। ਪਰ ਇਹਨਾਂ ਦੇ ਤੇ ਆਪਣੇ ਗ੍ਰੰਥੀਆਂ ਦੇ ਜਲੂਸ ਨਿਕਲੇ ਹੋਏ ਆ ਮੀਡੀਆ ਦੇ ਉੱਤੇ। ਇਹ ਜਿਹੜੇ ਅੱਜ ਦੋਸ਼ ਲਾਉਣ ਡਏ ਨਾ, ਇੱਕ ਬੰਦੇ ਦੇ ਕਾਰਨ ਜਿਹੜੇ ਮਸੀਹਤ ਦੇ ਉੱਤੇ ਦੋਸ਼ ਲਾਉਣ ਡਏ ਆ, ਮੈਂ ਉਹਨਾਂ ਨੂੰ ਇਹ ਜਵਾਬ ਦੇਣਾ ਚਾਹੁੰਦਾ ਵੀ ਆਪਣੇ ਧਰਮ ਨੂੰ ਪਹਿਲਾਂ ਸਾਂਭੋ ਤੁਸੀਂ। ਤੁਹਾਡੇ ਆਪਣੇ ਗ੍ਰੰਥੀ ਲੋਕ ਸਾਹਮਣੇ ਗੁਰੂ ਗ੍ਰੰਥ ਸਾਹਿਬ ਪਿਆ ਆ ਤੇ ਪਿੱਛੇ ਬੈਠੇ ਪਾਠ ਕਰਦੇ ਹੋਏ ਬਾਅਦ ਚ ਮਾਈਕ ਲਾਉਂਦੇ ਆ ਤੇ ਉਹਦੇ ਵਿੱਚ ਅੱਗੇ ਟੇਪ ਰੱਖ ਦਿੰਦੇ ਆ ਤੇ ਆਪ, ਮਤਲਬ ਕਹਿਣ ਦਾ ਭਾਵ ਆ ਵੀ ਉਹ ਰਿਕਾਰਡਿੰਗ ਕੀਤੀ ਹੋਈ ਚੀਜ਼ ਨੂੰ ਮਾਈਕ ਦੇ ਅੱਗੇ ਰੱਖ ਕੇ ਤੇ ਆਪ ਵੀਡੀਓ ਦੇਖਦੇ ਆ ਸੈੱਲ ਫੋਨ ਦੇ ਉੱਤੇ ਪੋਰਨ ਫਿਲਮਾਂ ਨੂੰ, ਅਸ਼ਲੀਲ ਗੰਦੀਆਂ ਬਲੂ ਫਿਲਮਾਂ ਵੇਖਦਿਆਂ ਦੇ ਤੁਹਾਡੇ ਗ੍ਰੰਥੀ ਫੜੇ ਗਏ ਆ। ਤੁਹਾਡੇ ਗ੍ਰੰਥੀ ਮੂਹਰੇ ਗੁਰੂ ਗ੍ਰੰਥ ਸਾਹਿਬ ਆ ਤੇ ਪਿੱਛੇ ਆ, ਪਿਛਲੇ ਦਿਨਾਂ ਦੀ ਗੱਲ ਹੀ ਆ ਔਰ ਸਾਰੀਆਂ ਵੀਡੀਓ ਮੇਰੇ ਕੋਲ, ਮੈਂ ਕੋਈ ਦੋਸ਼ ਨਹੀਂ ਲਾਉਂਦਾ, ਜਿਹੜਾ ਵੀ ਕੋਈ ਕਿੰਤੂ ਪਰੰਤੂ ਕਰੂਗਾ ਫਿਰ, ਕਿਉਂਕਿ ਮੈਂ ਚਾਹੁੰਦਾ ਨਹੀਂਗਾ ਕਿ ਉਹਨਾਂ ਦੀਆਂ ਕਰਤੂਤਾਂ ਅਸੀਂ ਨੰਗੀਆਂ ਕਰੀਏ, ਇਸ ਲਈ ਇਹ ਦੋਸ਼ ਨਹੀਂ ਆ। ਜੇ ਕਹਿਣਗੇ ਤੇ ਫਿਰ ਪੇਸ਼ ਵੀ ਕਰ ਦੇਵਾਂਗੇ, ਪਰ ਸਾਨੂੰ ਆਪ ਨੂੰ ਸ਼ਰਮ ਆਉਂਦੀ ਆ ਉਹਨਾਂ ਦੀਆਂ ਕਰਤੂਤਾਂ ਨੂੰ ਲੋਕਾਂ ਦੇ ਅੱਗੇ ਲਿਆਉਂਦਿਆਂ ਹੋਇਆਂ। ਸੋ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅੱਗੇ ਗੁਰੂ ਗ੍ਰੰਥ ਸਾਹਿਬ ਪਿੱਛੇ ਪਿਆ ਆ, ਪਿੱਛੇ ਬੀੜ ਦੇ ਪਿੱਛਲੇ ਪਾਸੇ ਉਹ ਬੈਠੇ ਹੋਏ ਆ ਦੋ ਜਣੇ ਔਰ ਉੱਥੇ ਅਸ਼ਲੀਲ ਹਰਕਤਾਂ ਕਰਨ ਡਏ ਆ। ਉਸ ਤੋਂ ਬਾਅਦ ਆ ਨਾਨਕਸਰੀਏ ਉਹਨਾਂ ਦਾ ਜਿਹੜਾ ਆ ਪਿੱਛੇ ਆਇਆ ਪ੍ਰੋਗਰਾਮ, ਤੁਹਾਨੂੰ ਪਤਾ ਹੀ ਹੈ, ਸਾਰੀ ਦੁਨੀਆ ਦੇ ਵਿੱਚ ਪਤਾ ਹੈ, ਚਾਰ ਬੱਚਿਆਂ ਦੇ ਨਾਲ ਜਨਾਹਕਾਰੀਆਂ ਕੀਤੀਆਂ ਗਈਆਂ, ਚਾਰ ਦੇ ਨਾਲ, ਦੋ ਦਾ ਤੇ ਪਤਾ ਹੀ ਨਹੀਂ, ਇੱਕ ਫੜਿਆ ਗਿਆ, ਜਿਹਦੇ ਨਾਲ ਉਹ ਫੜਿਆ ਗਿਆ ਨਾ ਗ੍ਰੰਥੀ ਲੜਕੇ ਦੇ ਨਾਲ, ਔਰ ਉਹ 8 ਸਾਲ ਦੀ ਉਮਰ ਦਾ ਤਕਰੀਬਨ ਦੱਸਿਆ ਜਾਂਦਾ ਹੈ। ਸੋ ਇਸ ਤੋਂ ਪਹਿਲਾਂ ਇੱਕ ਹੋਰ ਨਿਹੰਗ ਸਿੰਘ ਭਾਈ ਗ੍ਰੰਥੀ, ਉਹਨੂੰ ਸ਼ਰੇਆਮ ਪੇਸ਼ ਕੀਤਾ ਗਿਆ ਕੈਮਰੇ ਦੇ ਸਾਹਮਣੇ ਔਰ ਉਹਦੇ ਮੂੰਹੋਂ ਕਬੂਲ ਕੀਤਾ ਗਿਆ ਵੀ ਹਾਂਜੀ ਭਾਈ ਸਾਹਿਬ, ਤੁਸੀਂ ਕਬੂਲ ਕਰਦੇ ਹੋ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਔਰਤ ਦੇ ਨਾਲ ਤੁਸੀਂ ਸਰੀਰਕ ਸੰਬੰਧ ਬਣਾਏ ਆ। ਸੋ ਐਸੀਆਂ ਕਿੰਨੀਆਂ ਮੇਰੇ ਕੋਲ ਰਾਤੀ ਮੈਂ ਮਤਲਬ ਵੀਡੀਓ ਤੇ ਬੜੀਆਂ ਸੀਗੀਆਂ, ਪਰ ਜਿਹੜੀਆਂ ਮੈਂ ਰਾਤੀ ਮੇਨ ਮੇਨ ਕੱਢੀਆਂ ਨਾ, ਮੇਰੇ ਕੋਲ 15 ਵੀਡੀਓ ਆ ਜਿਹਦੇ ਵਿੱਚ ਸਿੱਖ ਕੌਮ ਦੇ ਗ੍ਰੰਥੀਆਂ ਦੀਆਂ ਮਤਲਬ ਸਾਫ਼ ਹੀ ਆ ਆ ਇੱਕ ਤੇ ਕਿਸੇ ਨੇ ਕੱਲ੍ਹ ਪਾਈ ਸੀ, ਸਾਨੂੰ ਤੇ ਕਹਿੰਦੇ ਆ ਵੀ ਮੈਨੂੰ ਕਿਸੇ ਕਹਿੰਦੇ ਸੀ ਲੋਕੀ ਵੀ ਪਾ ਦਿਓ ਤੁਸੀਂ ਵੀ, ਮੈਂ ਕਿਹਾ ਵੀ ਮੈਨੂੰ ਸ਼ਰਮ ਆਉਂਦੀ ਆ, ਕਿਉਂਕਿ ਇਹ ਜਦੋਂ ਵੀਡੀਓ ਜਾਣੀ ਨਾ ਪਬਲਿਕ ਦੇ ਵਿੱਚ, ਮੇਰੀਆਂ ਆਪਣੀਆਂ ਧੀਆਂ ਭੈਣਾਂ ਨੇ, ਮੇਰੀਆਂ ਆਪਣੀਆਂ ਮਾਤਾਵਾਂ ਨੇ ਵੀ ਦੇਖਣੀ ਆ। ਜਿਸ ਕਲੀਸਿਆ ਵਿੱਚ ਮੈਂ ਸੇਵਾ ਕਰਦਾ ਆ, ਉਸ ਸੰਗਤ ਨੇ ਵੀ ਇਸ ਸਭ ਕੁਝ ਨੂੰ ਵੇਖਣਾ ਹੈ ਤੇ ਮੈਨੂੰ ਪਾਉਂਦਿਆਂ ਸ਼ਰਮ ਆਉਂਦੀ ਹੈ। ਤੇ ਕੱਲ੍ਹ ਤੁਸੀਂ ਦੇਖਿਆ ਕਿਸੇ ਨੇ ਪਾ ਵੀ ਦਿੱਤੀ ਹੈ। ਆ ਭਾਈ ਸਾਹਿਬ ਇੱਕ ਔਰਤ ਦੇ ਨਾਲ ਫੜੇ ਗਏ ਦੀ ਵੀਡੀਓ ਪਾਈ ਆ। ਭਾਈ ਸਾਹਿਬ ਨੂੰ ਪਜਾਮੇ ਦਾ ਨਾਲਾ ਬੰਨ੍ਹਦੇ ਹੋਏ ਸਾਫ਼ ਦਿਖਾਇਆ ਗਿਆ ਔਰ ਇੱਕ ਵੀਡੀਓ ਦੇ ਵਿੱਚ ਤੇ ਪਿੱਛੇ ਔਰਤ ਅਲਫ ਨੰਗੀ ਬੈਠੀ ਹੈ। ਸੋ ਇਸ ਲਈ ਸ਼ਰਮ ਨੂੰ ਹੱਥ ਮਾਰੋ, ਆਪਣੇ ਧਰਮ ਨੂੰ ਉੱਚਾ ਕਰਨ ਦੇ ਲਈ ਦੂਜੇ ਧਰਮ ਨੂੰ ਗਿਰਾਓ ਨਾ ਤੁਸੀਂ। ਪਾਪ ਜਿਹੜਾ ਨਾ ਉਹ ਧਰਤੀ ਦੇ ਉੱਤੇ ਹਰੇਕ ਵਸਦੇ ਮਨੁੱਖ ਦੇ ਵਿੱਚ ਰਾਜ ਕਰਦਾ ਆ। ਪਾਪ ਤੋਂ ਕੋਈ ਅਛੂਤਾ ਨਹੀਂ ਆ। ਪਾਪ ਕਿਸੇ ਨੂੰ ਵੀ ਆਪਣੇ ਚੰਗੁਲ 'ਚ ਫਸਾ ਕੇ ਆਪਣੇ ਪਾਪ ਦਾ ਕੰਮ ਕਰਵਾ ਸਕਦਾ ਆ। ਪਾਪ ਜਦੋਂ ਕੰਮ ਕਰਾਉਂਦਾ, ਉਦੋਂ ਇਹ ਨਹੀਂ ਦੇਖਦਾ ਇਹ ਗੁਰਦੁਆਰੇ ਦਾ ਗ੍ਰੰਥੀ ਆ ਜਾਂ ਇਹ church ਦਾ ਪਾਸਟਰ ਆ ਜਾਂ ਇਹ ਮਸਜਿਦ ਦਾ ਮੌਲਵੀ ਆ ਜਾਂ ਇਹ ਕਿਸੇ ਮੰਦਿਰ ਦਾ ਪੰਡਿਤ ਆ। ਉਹ ਪਾਪ ਜਿਹੜਾ ਨਾ, ਜਦੋਂ ਪਾਪ ਦਾ ਕੰਮ ਕਰਾਉਂਦਾ ਆ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦਾ। ਹਿੰਦੂਤਵ ਦੇ ਵਿੱਚ ਜਾਓ, ਵਿਸ਼ਵਾਮਿੱਤਰ ਵਰਗੇ ਬੰਦੇ ਨੂੰ ਭਰਮਾ ਕੇ ਪਾਪ ਨੇ ਤੇ ਗੁਨਾਹ ਕਰਵਾ ਦਿੱਤਾ ਸੀਗਾ। ਕਿੱਡੇ ਕਿੱਡੇ ਰਿਸ਼ੀ ਮੁਨੀ ਗਿਰ ਗਏ। ਰਿਸ਼ੀ ਮੁਨੀ ਛੱਡੋ ਤੁਸੀਂ, ਇੱਥੇ ਤੇ ਇੰਦਰ ਦੇਵਤਾ ਵਰਗੇ ਉਹਨਾਂ ਦੇ ਜਿਹੜੇ ਸੀਗੇ, ਉਹ ਆਪਣੇ ਹੀ ਭਗਤ ਦੀ ਔਰਤ ਦੇ ਨਾਲ ਰੇਪ ਕਰਕੇ ਨਿਕਲ ਗਏ ਸੀਗੇ। ਸੋ ਇਸ ਕਰਕੇ ਜਿਹੜੇ ਅੱਜ ਇੱਕ ਬੰਦੇ ਦੀ ਇਸ ਗੱਲ ਨੂੰ ਲੈ ਕੇ ਤੇ ਜਾਂ ਜਿਹੜਾ ਉਹ ਕੈਥੋਲਿਕ ਦੇ ਗੱਲ ਕਰਦੇ ਆ ਕਿ ਉਹਨਾਂ ਦੇ ਫਾਦਰਾਂ ਨੇ ਜਾਂ ਬਿਸ਼ਪਾਂ ਨੇ ਜਾਂ ਕਿਸੇ ਪੋਪ ਨੇ ਮਤਲਬ ਉਹ ਜਿਹੜੀ ਜਨਾਹਕਾਰੀਆਂ ਕੀਤੀਆਂ, ਤੁਸੀਂ ਉਹਨੂੰ ਛੱਡੋ, ਉਹ ਤੇ ਜੋ ਕੀਤੇ ਆ ਨਾ ਤੇ ਉਹ ਪ੍ਰਗਟ ਹੋਈਆਂ ਤੇ ਫਿਰ ਪਤਾ ਲੱਗ ਗਿਆ। ਕੋਈ ਚੀਜ਼ ਛੁਪੀ ਨਹੀਂ ਰਹਿੰਦੀ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਵਾਲੇ ਠੀਕ ਆ, ਪਰ ਤੁਸੀਂ ਆਪਣੇ ਵਾਲਿਆਂ ਨੂੰ ਦੇਖੋ ਪਹਿਲਾਂ। ਸੋ ਜਦੋਂ ਸਾਨੂੰ ਪਤਾ ਹੈ ਕਿ ਪਾਪ ਹਰ ਥਾਂ ਦੇ ਉੱਤੇ ਕੰਮ ਕਰਨ ਡਿਆ ਆ, ਪਾਪ ਦੇ ਵੱਸ ਦੇ ਵਿੱਚ ਦੁਨੀਆ ਆ, ਤੇ ਉਦੋਂ ਫਿਰ ਸਾਨੂੰ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਦੂਜੇ ਨੂੰ ਪਹਿਲਾਂ। ਆਹ ਜਿਹੜੇ ਚੈਨਲਾਂ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ, ਜਿਹੜੇ ਬੜੇ ਹੁੱਬ ਹੁੱਬ ਕੇ ਅੱਜ ਕ੍ਰਿਸਚੀਅਨਿਟੀ ਦੇ ਉੱਤੇ ਉਂਗਲੀਆਂ ਚੁੱਕ ਰਹੇ ਆ, ਇੱਕ ਬੰਦੇ ਨੇ ਗੁਨਾਹ ਕੀਤਾ ਹੈ, ਕ੍ਰਿਸਚੀਅਨਿਟੀ ਨੇ ਨਹੀਂ। ਉਸੇ ਤਰ੍ਹਾਂ ਤੁਹਾਡੇ ਭਾਈਆਂ ਨੇ ਜਿਹੜੇ ਗੁਰਦੁਆਰਿਆਂ ਦੇ ਗ੍ਰੰਥੀ ਆ, ਉਹਨਾਂ ਨੇ ਪਾਪ ਕੀਤਾ ਹੈ। ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਕੌਮ ਗੰਦੀ ਆ। ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਧਰਮ ਗੰਦਾ ਆ। ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਗੁਰੂ ਮਾੜੇ ਆ। ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖਾਂ ਦਾ ਗ੍ਰੰਥ ਮਾੜਾ ਹੈ। ਨਾ, ਉਸ ਕੌਮ ਦੇ ਵਿੱਚ ਬੰਦੇ ਮਾੜੇ ਆ। ਉਸੇ ਤਰ੍ਹਾਂ ਮਸੀਹਤ ਦੇ ਵਿੱਚ ਵੀ ਮਾੜੇ ਹੋ ਸਕਦੇ ਆ, ਉਸੇ ਤਰ੍ਹਾਂ ਮੁਸਲਮਾਨਾਂ ਦੇ ਵਿੱਚ ਵੀ ਮਾੜੇ ਹੋ ਸਕਦੇ ਆ, ਉਸੇ ਤਰ੍ਹਾਂ ਕ੍ਰਿਸਚਨਾਂ ਦੇ ਵਿੱਚ ਵੀ ਮਾੜੇ ਹੋ ਸਕਦੇ ਆ। ਕਿਉਂ? ਕਿਉਂਕਿ ਪਾਪ ਦੇ ਉੱਤੇ ਜੈ ਪਾਉਣਾ ਜਿਹੜਾ ਨਾ, ਇਹ ਹਰ ਬੰਦੇ ਦੇ ਵੱਸ ਦਾ ਕੰਮ ਨਹੀਂ ਆ। ਸੋ ਇਸ ਲਈ ਮਿਹਰਬਾਨੀ ਕਰਕੇ ਆ ਚੈਨਲਾਂ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਆ, ਜਿਹੜੇ ਐਵੇਂ ਇਸ ਚੀਜ਼ ਨੂੰ ਇੱਕ ਇਸ਼ੂ ਬਣਾ ਕੇ ਤੇ ਇਦਾਂ ਦਾ ਮਾਹੌਲ ਕ੍ਰੀਏਟ ਕਰ ਰਹੇ ਆ ਕਿ ਇੱਕ ਦੰਗਾ ਹੀ ਹੋ ਜਾਵੇ ਪੰਜਾਬ ਦੇ ਵਿੱਚ, ਇਹ ਸ਼ਰਮ ਕਰਨ, ਸ਼ਰਮ ਨੂੰ ਹੱਥ ਪਾਉਣ। ਇਹਨਾਂ ਦੀਆਂ ਇਹਨਾਂ ਗਲਤੀਆਂ ਦੇ ਕਰਕੇ ਕਈ ਬੇਕਸੂਰ ਲੋਕ ਜਿਹੜੇ ਆ, ਉਹ ਮਾਰੇ ਜਾ ਸਕਦੇ ਆ। ਸੋ ਇਹਨਾਂ ਨੂੰ ਗੁਰੇਜ਼ ਕਰਨ। ਮੈਂ ਤੇ ਗੌਰਮੈਂਟ ਨੂੰ ਕਹਾਂਗਾ, ਭਗਵੰਤ ਮਾਨ ਸਰਕਾਰ ਨੂੰ ਮੈਂ ਕਹਾਂਗਾ, ਇਹਨਾਂ ਨੂੰ ਨੱਥ ਪਾਓ ਜਿਹੜੇ ਐਵੇਂ ਕਿਸੇ ਦੇ ਮਜ਼ਹਬ ਦੇ ਉੱਤੇ ਟਿੱਪਣੀਆਂ ਕਰਦੇ ਫਿਰਦੇ ਆ। ਮਜ਼ਹਬ ਨਹੀਂ ਕੋਈ ਮਾੜਾ ਹੁੰਦਾ, ਮਜ਼ਹਬ ਦੇ ਵਿੱਚ ਬੰਦੇ ਮਾੜੇ ਹੁੰਦੇ ਆ ਤੇ ਜਿਹੜੇ ਬੰਦੇ ਮਾੜੇ ਹੁੰਦੇ ਆ, ਪ੍ਰਗਟ ਹੋ ਜਾਂਦੇ ਆ।
ਸੋ ਇਸ ਲਈ ਮੈਂ ਦੱਸਣਾ ਚਾਹਾਂਗਾ ਫਿਰ, ਜੇ ਤੇ ਤੁਹਾਨੂੰ ਕੋਈ ਭੁਲੇਖਾ ਆ ਵੀ ਬਜਿੰਦਰ ਦਾ, ਤੇ ਤੁਹਾਨੂੰ ਮੈਂ ਦੱਸਿਆ ਵੀ ਉਹਦਾ ਤੇ ਅਦਾਲਤ ਦੇ ਵਿੱਚ ਹੀ ਜੋ ਕੁਝ ਹੋਇਆ, ਕਿਸੇ ਨੂੰ ਪਤਾ ਨਹੀਂ, ਅਜੇ ਪ੍ਰਗਟ ਨਹੀਂ ਕੀਤਾ ਗਿਆ ਵੀ ਕੀ ਕੀ ਸਬੂਤ ਪੇਸ਼ ਕੀਤੇ ਜਾਂ ਕੀ ਕੁਝ ਹੋਇਆ ਆ। ਲੇਕਿਨ ਤੁਹਾਡੀਆਂ ਸਾਡੇ ਕੋਲ ਵੀਡੀਓ ਪਈਆਂ ਆ, ਤੇ ਸਾਨੂੰ ਫਿਰ ਉਹ ਵੀਡੀਓ ਪਾ ਕੇ ਮਜਬੂਰ ਨਾ ਕਰੋ ਕਿ ਅਸੀਂ ਫਿਰ ਤੁਹਾਡੇ ਲੋਕਾਂ ਨੂੰ ਨੰਗਿਆਂ ਕਰੀਏ ਤੇ ਫਿਰ ਉਹਨਾਂ ਨੂੰ ਨੰਗਿਆਂ ਕਰਕੇ ਉਹਨਾਂ ਦੀ ਗਲਤੀ ਅਸੀਂ ਤੁਹਾਡੇ ਧਰਮ ਦੇ ਉੱਤੇ ਪਾਈਏ। ਧਰਮ ਦਾ ਕੋਈ ਕਸੂਰ ਨਹੀਂ ਹੁੰਦਾ, ਤੁਹਾਡੇ ਗੁਰੂਆਂ ਦਾ ਕੋਈ ਕਸੂਰ ਨਹੀਂਗਾ। ਉਹ ਜਿਹੜੇ ਗੁਰੂਆਂ ਨੂੰ ਸਹੀ ਰੀਤੀ ਨਾਲ ਨਹੀਂ ਸੀ ਨਾ ਮੰਨਦੇ, ਜਾਂ ਜਿਹੜੇ ਗ੍ਰੰਥ ਨੂੰ ਸਹੀ ਰੀਤੀ ਨਾਲ ਨਹੀਂ ਸੀ ਨਾ ਮੰਨਦੇ, ਜਾਂ ਜਿਨ੍ਹਾਂ ਨੂੰ ਆਪਣੇ ਮਜ਼ਹਬ ਦੇ ਪ੍ਰਤੀ ਕੋਈ ਅਣਖ ਨਹੀਂ ਸੀ, ਉਹਨਾਂ ਨੇ ਇਹ ਬੇਕਰਤੂਤੀਆਂ ਕੀਤੀਆਂ ਆ। ਸੋ ਬਰਾਏ ਮਿਹਰਬਾਨੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੇ ਵੀ ਲੋਕ ਬਜਿੰਦਰ ਦੀ ਗੱਲ ਨੂੰ ਲੈ ਕੇ ਕ੍ਰਿਸਚੀਅਨਿਟੀ ਦੇ ਉੱਤੇ ਉਂਗਲੀ ਚੁੱਕਦੇ ਆ, ਉਹ ਆਪਣੇ ਗਿਰੇਬਾਨ 'ਚ ਝਾਤੀ ਮਾਰਨ ਔਰ ਧਿਆਨ ਰੱਖਣ। ਤੁਹਾਨੂੰ ਪਤਾ ਨਾ, ਪਿਛਲੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਇੱਕ 6 ਤੋਂ 8 ਸਾਲ ਦੀ ਮੁਸਲਿਮ ਲੜਕੀ ਦੇ ਨਾਲ ਰੇਪ ਕੀਤਾ ਗਿਆ ਸੀ ਕਿੰਨੇ ਲੋਕਾਂ ਵੱਲੋਂ। ਔਰ ਰੇਪ ਕਰਨ ਦੀ ਜਿਹੜੀ ਜਗ੍ਹਾ ਸੀ, ਉਹ ਕੋਈ ਮੈਖਾਨਾ, ਕੋਈ ਕਲੱਬ ਨਹੀਂ ਸੀ, ਬਲਕਿ ਉਹਦਾ ਰੇਪ ਇੱਕ ਮੰਦਿਰ ਦੇ ਵਿੱਚ ਲਿਜਾ ਕੇ ਕੀਤਾ ਗਿਆ ਸੀ। ਤੁਹਾਡੇ ਚੈਨਲਾਂ ਵਾਲੇ ਨਾ, ਜਿਹੜੇ ਥੋੜੇ ਜਿਹੇ ਦੂਜੇ ਟਾਈਪ ਦੇ, ਜਿਹੜੇ ਆਪਣੇ ਆਪ ਨੂੰ ਮੰਦਿਰਾਂ ਦੇ ਨਾਲ ਜੋੜ ਕੇ ਵੇਖਣ ਵਾਲੇ ਜਿਹੜੇ ਲੋਕ ਆ, ਮੈਂ ਕਿਸੇ ਧਰਮ, ਮਜ਼ਹਬ, ਜਾਤੀ ਦਾ ਨਾਂ ਨਹੀਂ ਲਵਾਂਗਾ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ, ਉਹਨਾਂ ਚੈਨਲਾਂ ਵਾਲਿਆਂ ਨੂੰ। ਉਦੋਂ ਤੁਸੀਂ ਕਿੱਥੇ ਮਰ ਗਏ ਸੀਗੇ ਜਦੋਂ ਇੱਕ ਬੱਚੀ ਦੇ ਨਾਲ ਉੱਥੇ ਦੇ ਪੁਰੋਹਿਤਾਂ ਤੱਕ ਨੇ, ਪੰਡਤਾਂ ਤੱਕ ਨੇ ਉੱਥੇ ਜਨਾਹਕਾਰੀ ਕੀਤੀ, ਵਿੱਚੇ ਪੁਲਿਸ ਵਾਲੇ ਵੀ ਸ਼ਾਮਿਲ ਸਨ। ਫਿਰ ਉਹਨੂੰ ਕਤਲ ਕਰਨ ਤੋਂ ਪਹਿਲਾਂ ਜਦੋਂ ਉਹਦੇ ਪੱਥਰ ਮਾਰ ਕੇ ਉਸ ਲੜਕੀ ਨੂੰ, ਉਸ ਬੱਚੀ ਨੂੰ ਮਾਰਿਆ ਗਿਆ, ਉਸ ਤੋਂ ਪਹਿਲਾਂ ਵੀ ਇੱਕ ਪੁਲਿਸ ਵਾਲੇ ਨੇ ਕਿਹਾ ਕਿ ਇਸ ਤੋਂ ਪਹਿਲਾਂ ਕਿ ਇਹਨੂੰ ਮਾਰਿਆ ਜਾਵੇ, ਮੈਨੂੰ ਫਿਰ ਇੱਕ ਵਾਰੀ ਇਹਨਾਂ ਰੇਪ ਕਰ ਲੈਣ ਦਿਓ। ਸ਼ਰਮ ਕਰੋ, ਆਪਣੇ ਗਿਰੇਬਾਨ 'ਚ ਹੱਥ ਝਾਤੀ ਮਾਰੋ ਤੇ ਦੇਖੋ ਵੀ ਤੁਸੀਂ ਆਪ ਕਿੱਥੇ ਹੋ, ਤਾਂ ਫਿਰ ਦੂਜਿਆਂ ਵਾਲੇ ਪਾਸੇ ਜਾਓ। ਸੋ ਮੈਂ ਤੇ ਚਾਹਾਂਗਾ ਕਿ ਦੇਸ਼ ਵਿੱਚ ਐਸਾ ਕਾਨੂੰਨ ਬਣਨਾ ਚਾਹੀਦਾ, ਜਿਹੜੇ ਐਵੇਂ ਮੀਡੀਆ ਵਾਲੇ ਆਪਣੀ ਔਕਾਤ ਤੋਂ ਬਾਹਰ ਹੋ ਕੇ ਉੱਠ ਕੇ ਜਿਹੜੀਆਂ ਗੱਲਾਂ ਬਾਤਾਂ ਕਰਨ ਲੱਗ ਪੈਂਦੇ ਨਾ, ਇਹਨਾਂ ਉੱਤੇ ਵੀ ਇੱਕ ਕਾਨੂੰਨ ਬਣਨਾ ਚਾਹੀਦਾ ਕਿ ਇਹ ਕਿਹੜੀ ਗੱਲ ਨੂੰ ਕਿਸ ਹੱਦ ਤੱਕ ਕਹਿ ਸਕਦੇ ਆ, ਔਰ ਬਿਨਾਂ ਪ੍ਰੂਫ ਤੋਂ ਕਿਸੇ ਦੇ ਉੱਤੇ ਜਿਹੜਾ ਦੋਸ਼ ਲਾਉਣਾ ਆ, ਉਹ ਬਿਲਕੁਲ ਗਲਤ ਆ। ਇਹ ਬਾਰ-ਬਾਰ ਕਹਿ ਦਿੰਦੇ ਆ ਚਰਚਾਂ 'ਚ ਪਖੰਡ ਹੁੰਦਾ, ਪਖੰਡ ਤੁਹਾਡੇ ਜਿੰਨੇ ਹੁੰਦੇ, ਓਨੇ ਤੇ ਕਿਤੇ ਵੀ ਨਹੀਂ ਹੁੰਦੇ। ਤੁਸੀਂ ਚਮਤਕਾਰਾਂ ਦੀ ਗੱਲ ਕਰਦੇ ਹੋ, ਚਮਤਕਾਰਾਂ ਦੇ ਮਾਮਲੇ 'ਚ, ਪਖੰਡਾਂ ਦੇ ਮਾਮਲੇ 'ਚ ਤੁਸੀਂ ਕਿਹੜਾ ਘੱਟ ਹੋ? ਕਿਤੇ ਜਹਾਜ਼ ਚੜ੍ਹਾਏ ਜਾਂਦੇ ਆ, ਬਾਹਰਲੇ ਦੇਸ਼ਾਂ ਨੂੰ ਜਾਂਦੇ, ਕਿਤੇ 12 ਇਸ਼ਨਾਨ ਕਰੋ ਤੇ ਮੁੰਡੇ ਪੈਦਾ ਹੁੰਦੇ ਆ, ਕਿਤੇ 12 ਇਸ਼ਨਾਨ ਕਰੋ ਤੇ ਗੂੰਗੇ ਬੋਲਣ ਲੱਗ ਪੈਂਦੇ ਆ, ਕਿਤੇ ਤੁਸੀਂ ਰੋਟੀਆਂ ਚੜ੍ਹਾਓ ਤੇ ਆਹ ਹੋ ਜਾਂਦਾ। ਤੁਹਾਡੇ ਵਿੱਚ ਘੱਟ ਆ ਪਖੰਡ? ਆ ਤੁਹਾਡਾ ਤੇ ਨਿੱਤ ਤੀਏ ਦਿਨ ਪਖੰਡ ਜਿਹੜਾ ਉਹ ਬਾਹਰ ਆਇਆ ਰਹਿੰਦਾ ਆ। ਸੋ ਆਪਣੇ ਆਪ ਨੂੰ ਪਹਿਲਾਂ ਸੁਧਾਰੋ, ਆਪਣਿਆਂ ਨੂੰ ਸੁਧਾਰ ਲਓ ਤੁਸੀਂ, ਇੰਨਾ ਹੀ ਬਹੁਤ ਆ। ਅਸੀਂ ਬਜਿੰਦਰ ਦੀ ਨਾ ਅਸੀਂ ਉਹਦੇ ਪੱਖ ਦੇ ਵਿੱਚ ਆ, ਨਾ ਉਹਦੀ ਖਿਲਾਫਤ ਦੇ ਵਿੱਚ ਆ। ਉਹਨੇ ਜੋ ਕੀਤਾ, ਕੋਰਟ ਨੇ ਉਹਨੂੰ ਸਜ਼ਾ ਦਿੱਤੀ ਆ। ਅਗਰ ਉਹ ਨਹੀਂ ਕੀਤਾ ਤੇ ਅੱਗੇ ਬਰੀ ਹੋ ਜਾਊਗਾ, ਸਿੰਪਲ ਜਿਹੀ ਗੱਲ ਹੈ। ਕੱਲ ਨੂੰ ਅਗਰ ਉਹਨੂੰ ਹਾਈ ਕੋਰਟ ਬਰੀ ਕਰ ਦਿੰਦੀ, ਫੇਰ ਤੁਸੀਂ ਕੀ ਕਹੋਗੇ?
ਫਿਰ ਕੀ ਕਹੋਗੇ, ਨਹੀਂ ਕਾਨੂੰਨ ਵਿਕ ਗਿਆ ਸੀਗਾ ਤੇ ਅੱਜ ਕਾਨੂੰਨ ਨੇ ਸਜ਼ਾ ਦੇ ਦਿੱਤੀ ਤੇ ਕਾਨੂੰਨ ਠੀਕ ਹੋ ਗਿਆ। ਯਾਨੀ ਕਿ ਤੁਹਾਡੇ ਮਤਲਬ ਦਾ ਕੰਮ ਕਰਦੇ ਕਾਨੂੰਨ ਤੇ ਕਾਨੂੰਨ ਠੀਕ ਆ, ਤੇ ਜੇ ਤੁਹਾਡੇ ਵੱਸ ਤੋਂ ਬਾਹਰ ਕਰਦੇ ਤੇ ਕਾਨੂੰਨ ਫਿਰ ਮਾੜਾ ਹੋ ਗਿਆ। ਸੋ ਮਸੀਹੀ ਸਮਾਜ ਨੂੰ ਮੈਂ ਇਹੀ ਕਹਾਂਗਾ, ਜਿੰਨੇ ਵੀ ਸੇਵਕ ਲੋਕ ਆ ਸਾਡੇ, ਮੈਂ ਇਹ ਦੱਸਣਾ ਚਾਹਾਂਗਾ, ਬਜਿੰਦਰ ਦੇ ਨਾਲ ਤਲੀਮੀ ਤੌਰ ਤੇ ਸਾਡਾ ਵਿਤਕਰਾ ਸੀ। ਅੱਜ ਉਹ ਬਾਹਰ ਆਉਂਦਾ, ਅਗਰ ਫਿਰ ਉਹੀ ਗੱਲਾਂ ਕਰਦਾ ਆ ਜਿਹੜੀਆਂ ਵਚਨ ਦੇ ਅਨੁਸਾਰ ਨਹੀਂ ਆ, ਉਹ ਵਿਤਕਰਾ ਫਿਰ ਵੀ ਰਵੇਗਾ। ਲੇਕਿਨ ਇਸ ਮਸਲੇ ਦੇ ਵਿੱਚ ਅਸੀਂ ਸਵਾਦ ਨਹੀਂ ਲਵਾਂਗੇ। ਪਰ ਮੈਂ ਕ੍ਰਿਸਚੀਅਨਿਟੀ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ, ਆਪੋ ਆਪਣੇ ਨੂੰ ਝਾਤੀ ਮਾਰੋ, ਆਪਣੇ ਵੱਲ ਵੇਖੋ ਤੇ ਚੁੱਪ ਕਰ ਜਾਓ। ਅਜੇ ਬੜਾ ਅੱਗੇ ਲੰਬੀ ਦੌੜ ਆ। ਜਿੱਦਣ ਉਹ ਬੇਕਸੂਰ ਹੋ ਕੇ ਸਾਬਤ ਹੋ ਕੇ ਆ ਗਿਆ ਨਾ ਬਾਹਰ, ਫਿਰ ਤੁਹਾਨੂੰ ਮੂੰਹ ਛੁਪਾਉਣ ਨੂੰ ਜਗ੍ਹਾ ਨਹੀਂ ਮਿਲਣੀ। ਇਸ ਲਈ ਢਕੇ ਰਹੀਏ। ਜਿੰਨੀ ਦੇਰ ਤੱਕ ਲਾਸਟ ਫਾਈਟ ਨਹੀਂ ਹੁੰਦੀ, ਓਨੀ ਦੇਰ ਤੱਕ ਅਸੀਂ ਕੋਈ ਵੀ ਨਿਰਣੇ ਜਾਂ ਕਿਸੇ ਵੀ ਚੀਜ਼ ਨੂੰ ਪ੍ਰਤੱਖ ਰੂਪ ਦੇ ਵਿੱਚ ਮੋਹਰ ਨਹੀਂ ਲਾ ਸਕਦੇ ਕਿ ਉਹ ਇਦਾਂ ਦਾ ਹੀ ਸੀਗਾ। ਔਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਉਹ ਇਦਾਂ ਦਾ ਨਹੀਂ ਆ, ਤੇ ਮੈਂ ਇਹ ਵੀ ਨਹੀਂ ਕਹਿੰਦਾ ਇਦਾਂ ਦਾ ਹੈਗਾ ਆ। ਇਹ ਯਾਦ ਰੱਖਿਓ, ਨਾ ਮੈਂ ਕਹਿੰਦਾ ਵੀ ਉਹ ਕਸੂਰਵਾਰ ਆ, ਨਾ ਮੈਂ ਕਹਿੰਦਾ ਬੇਕਸੂਰ ਆ। ਕਾਨੂੰਨ ਦੀ ਪ੍ਰਤੀਕਿਰਿਆ ਨੂੰ ਪੂਰਾ ਹੋਣ ਦਿਓ, ਫਾਈਨਲ ਜੱਜਮੈਂਟ ਤੱਕ ਕੰਮ ਨੂੰ ਪਹੁੰਚਣ ਦਿਓ, ਕਿਉਂਕਿ ਬਹੁਤ ਸਾਰੇ ਕੇਸ ਐਸੇ ਆ ਜਿਹੜੇ ਥੱਲਿਓਂ ਉਹਨਾਂ ਨੂੰ ਸਜ਼ਾਵਾਂ ਹੋ ਜਾਂਦੇ, ਅੱਗੇ ਜਾ ਕੇ ਬਰੀ ਹੋ ਜਾਂਦੇ ਆ, ਕਿਉਂਕਿ ਉਹ ਉੱਥੇ ਜਾ ਕੇ ਬਿਆਨ ਜਦੋਂ ਮੈਚ ਨਹੀਂ ਨਾ ਕਰਦੇ, ਕਿਉਂਕਿ ਜਿਹੜਾ ਝੂਠਾ ਹੁੰਦਾ ਉਹਦੇ ਬਿਆਨ ਕਦੇ ਟਿਕੇ ਨਹੀਂ ਰਹਿੰਦੇ, ਤੇ ਅੱਗੇ ਜਾ ਕੇ ਜਦੋਂ ਬਿਆਨ ਬਦਲੇ ਤੇ ਉਹਨਾਂ ਨੇ ਬਰੀ ਕਰ ਦੇਣਾ ਉਹਨੂੰ। ਫਿਰ ਤੁਹਾਨੂੰ ਫਿਰ ਕੋਈ ਗੱਲਾਂ ਨਹੀਂ ਆਉਣੀਆਂ। ਇਸ ਕਰਕੇ ਰਹਿਣ ਦਿਓ। ਇੱਕ ਮਨੁੱਖ ਨੂੰ ਜਿਹਨੂੰ ਅਸੀਂ ਤਲੀਮੀ ਤੌਰ ਦੇ ਉੱਤੇ ਗਲਤ ਠਹਿਰਾਉਂਦੇ ਸੀਗੇ, ਉਹਨੂੰ ਤਲੀਮੀ ਤੌਰ ਦੇ ਉੱਤੇ ਗਲਤ ਠਹਿਰਾਵਾਂਗੇ, ਪਰ ਜਿਹੜੀਆਂ ਆਹ ਚੀਜ਼ਾਂ ਆ, ਇਹ ਹੋਇਆ ਕਿ ਨਹੀਂ ਹੋਇਆ, ਇਹਦੇ ਉੱਤੇ ਮੋਹਰ ਨਾ ਲਾਈਏ। ਸੋ ਪੰਜਾਬ ਦੇ ਮਾਹੌਲ ਨੂੰ ਅਸੀਂ ਵਧੀਆ ਬਣਾ ਕੇ ਰੱਖੀਏ, ਭਾਈਚਾਰਕ ਸਾਂਝ ਜਿਹੜੀ ਆ ਉਹ ਕਾਇਮ ਰਵੇ। ਮੈਂ ਮਸੀਹੀ ਲੋਕਾਂ ਨੂੰ ਵੀ ਕਹਾਂਗਾ ਕਿ ਕੋਈ ਸਿੱਖਾਂ ਦੇ ਖਿਲਾਫ ਕੋਈ ਜ਼ਿਆਦਾ ਬੋਲਣ ਦੀ ਲੋੜ ਨਹੀਂ ਗੀ, ਔਰ ਜਿਹੜੀਆਂ ਵੀਡੀਓ ਵਗੈਰਾ ਵੀ ਉਹਨਾਂ ਦੀਆਂ ਅਸ਼ਲੀਲ ਸਾਡੇ ਕੋਲ ਵੀ ਪਈਆਂ ਆ, ਉਹਨਾਂ ਨੂੰ ਨਾ ਅਪਲੋਡ ਕਰੋ, ਕਿਉਂਕਿ ਜੇ ਅਸੀਂ ਕਿਸੇ ਦੇ ਪਾਪ ਨੂੰ ਢੱਕ ਨਹੀਂ ਸਕਦੇ ਤੇ ਜ਼ਿਆਦਾ ਉਜਾਗਰ ਵੀ ਨਾ ਕਰੀਏ। ਸੋ ਉਹਨਾਂ ਨੂੰ ਇੱਕ ਤੇ ਜਿਹੜੀ ਸਜ਼ਾ ਕਾਨੂੰਨ ਵੱਲੋਂ ਤੇ ਇਹੋ ਜਿਹੇ ਲੋਕਾਂ ਨੂੰ ਮਿਲਣੀ ਹੀ ਮਿਲਣੀ ਆ, ਜਿਹੜੇ ਵੀ ਭਾਵੇਂ ਕਿਸੇ ਮਜ਼ਹਬ ਨਾਲ ਤਾਲੁਕ ਰੱਖਦੇ ਹੋਣ, ਲੇਕਿਨ ਇੱਕ ਸਜ਼ਾ ਜਿਹੜੀ ਆ ਉਹ ਉੱਪਰ ਵਾਲੇ ਵੱਲੋਂ ਵੀ ਆਉਣੀ ਆ। ਉਹਦੇ ਵਿੱਚ ਕੋਈ ਨਾ ਤੇ ਝੂਠਾ ਗਵਾਹ ਹੋਣਾ ਹੈ ਤੇ ਨਾ ਕੋਈ ਝੂਠੇ ਸਬੂਤ ਹੋਣੇ ਆ। ਸੋ ਪਰਮੇਸ਼ਵਰ ਨੇ ਇੱਕ ਇੱਕ ਗੱਲ ਦਾ ਨਿਆਂ ਕਰਨਾ ਹੈ। ਉਸ ਨਿਆਂ ਦੀ ਇੰਤਜ਼ਾਰ ਦੇ ਵਿੱਚ ਰਹੀਏ। ਸਾਡਾ ਭਰੋਸਾ ਪਰਮੇਸ਼ਵਰ ਆਪਣੇ ਲੋਕਾਂ ਦੀ ਲੜਾਈ ਲੜਦਾ ਆ। ਸੋ ਲਾਛਨਬਾਜ਼ੀ ਬੰਦ ਕਰੀਏ। ਅਗਰ ਉਹਨਾਂ ਨੇ ਕੋਈ ਚੈਨਲ ਵਾਲਿਆਂ ਦੇ ਥਰੂ ਕੁਝ ਗਲਤੀਆਂ ਕੀਤੀਆਂ ਤੇ ਉਹਨਾਂ ਉੱਤੇ ਫਿਰ ਹੁਣ ਆਪਾਂ ਉਹਨਾਂ ਨੂੰ ਜ਼ਿਆਦਾ ਨੰਗੇ ਕਰਾਂਗੇ ਤੇ ਇਹ ਮਾਹੌਲ ਵਿਗੜੇਗਾ, ਔਰ ਜਿਹੜੀਆਂ ਭਾਰਤ ਵਿਰੋਧੀ ਤਾਕਤਾਂ ਭਾਰਤ ਦੇ ਵਿੱਚ ਰਹਿ ਕੇ ਕੰਮ ਕਰ ਰਹੀਆਂ ਨਾ, ਉਹਨਾਂ ਨੂੰ ਇਦਾਂ ਦਾ ਮੌਕਾ ਚਾਹੀਦਾ ਹੁੰਦਾ ਕੌਮਾਂ ਨੂੰ ਕੌਮਾਂ ਦੇ ਨਾਲ ਲੜਾਉਣ ਦਾ। ਇਹ ਨਾ ਹੋਵੇ ਕਿ ਕ੍ਰਿਸਚੀਅਨ ਲੋਕਾਂ ਦਾ ਤੇ ਸਿੱਖਾਂ ਦਾ ਇਸ ਵਿਵਾਦ ਦਾ ਜਿਹੜਾ ਫਾਇਦਾ ਕੋਈ ਤੀਜਾ ਹੀ ਲੈ ਜਾਵੇ। ਸੋ ਜੇ ਰੱਬ ਨੇ ਅਕਲ, ਬੁੱਧ, ਗਿਆਨ ਦਾ ਆਤਮਾ ਦਿੱਤਾ ਆ, ਤੇ ਫਿਰ ਸਬਰ ਦੇ ਨਾਲ ਸਾਰੀ ਗੱਲ ਦੇ ਉੱਤੇ ਧਿਆਨ ਦਿਓ ਤੇ ਇੱਕਦਮ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖੋ ਔਰ ਦੂਸ਼ਣਬਾਜ਼ੀ ਜਿਹੜੀ ਆ ਉਹਨੂੰ ਬੰਦ ਕਰੋ। ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ ਜੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਕਰਦੇ ਕਰਦੇ।